ਇਹਦੇ ਵਿੱਚ ਇੱਕ ਕੰਪਲੇਂਟ ਆਈ ਸੀਗੀ ਸਾਨੂੰ ਸਤਨਾਮ ਸਿੰਘ ਦੇ ਖਿਲਾਫ, ਜਿਸ ਦੀ ਉਮਰ 22 ਸਾਲ ਹੈਗੀ ਆ। ਉਸਨੇ ਜਿਹੜਾ ਹੈਗਾ ਉਹ ਬੇਟੀ ਦੇ ਨਾਲ ਜਿਹੜਾ ਹੈਗਾ ਰੇਪ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਉਹ ਮੁਕੱਦਮਾ ਦਰਜ ਕਰਕੇ ਤੇ ਉਹਦੀ ਅਰੈਸਟ ਪਾ ਕੇ ਤੇ ਉਹਨੂੰ ਅਸੀਂ ਜੇਲ੍ਹ ਵਿੱਚ ਜਿਹੜਾ ਹੈਗਾ ਉਹਨੂੰ ਭੇਜ ਦਿੱਤਾ ਹੈ। ਲੜਕੀ ਨਾਬਾਲਗ ਸੀ ਤੇ ਲੜਕਾ ਜਿਹੜਾ ਉਹ ਬਾਲਗ ਸੀ, ਜਿਹਦੀ ਏਜ 22 ਸਾਲ ਹੈ। ਇਹਦੇ ਵਿੱਚ ਬਸ ਇਹੀ ਉਹਨੂੰ ਲੜਕੀ ਨੂੰ ਲੈ ਜਾਂਦਾ ਤੇ ਉਹਦੇ ਨਾਲ ਉਹ ਜਿਹੜਾ ਹੈਗਾ ਉਹ ਰੇਪ ਕਰਦਾ ਹੈਗਾ। ਫਿਰ ਲੜਕੀ ਨੇ ਸ਼ਾਮ ਨੂੰ ਆ ਕੇ ਘਰ ਆਪਣੇ ਮਦਰ ਨੂੰ ਦੱਸਿਆ ਜਦੋਂ, ਫਿਰ ਮਦਰ ਸਾਡੇ ਕੋਲੋਂ ਇੱਥੇ ਲੈ ਕੇ ਆਏ, ਸਾਰੀ ਗੱਲ ਪੁੱਛੀ ਉਹਨਾਂ ਨੂੰ, ਜਿਨ੍ਹਾਂ ਨੇ ਦੱਸਿਆ ਕਿ ਮੇਰੇ ਨਾਲ ਰੇਪ ਹੋਇਆ। ਤੇ ਉਹਦੇ ਮੁਤਾਬਕ ਜਿਹੜਾ ਅਸੀਂ ਉਹ ਕੇਸ ਰਜਿਸਟਰ ਕਰਤਾ ਉਹਦੇ ਸਟੇਟਮੈਂਟ। ਪਹਿਲੇ ਵੀ ਇਹਨਾਂ ਦੀ ਫੋਨ ਫਾਨ ਤੇ ਕੋਈ ਗੱਲਬਾਤ ਹੁੰਦੀ ਸੀ। ਇਹਦੇ ਵਿੱਚ ਇੱਕ ਕੰਪਲੇਂਟ ਆਈ ਸੀਗੀ ਸਾਨੂੰ ਸਤਨਾਮ ਸਿੰਘ ਦੇ ਖਿਲਾਫ, ਜਿਸ ਦੀ ਉਮਰ 22 ਸਾਲ ਹੈਗੀ ਆ। ਉਸਨੇ ਜਿਹੜਾ ਹੈਗਾ ਉਹ ਬੇਟੀ ਦੇ ਨਾਲ ਜਿਹੜਾ ਹੈਗਾ ਰੇਪ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਉਹ ਮੁਕੱਦਮਾ ਦਰਜ ਕਰਕੇ ਤੇ ਉਹਦੀ ਅਰੈਸਟ ਪਾ ਕੇ ਤੇ ਉਹਨੂੰ ਅਸੀਂ ਜੇਲ੍ਹ ਵਿੱਚ ਜਿਹੜਾ ਹੈਗਾ ਉਹਨੂੰ ਭੇਜ ਦਿੱਤਾ ਹੈ। ਲੜਕੀ ਨਾਬਾਲਗ ਸੀ ਤੇ ਲੜਕਾ ਜਿਹੜਾ ਉਹ ਬਾਲਗ ਸੀ, ਜਿਹਦੀ ਏਜ 22 ਸਾਲ ਹੈ। ਇਹਦੇ ਵਿੱਚ ਬਸ ਇਹੀ ਉਹਨੂੰ ਲੜਕੀ ਨੂੰ ਲੈ ਜਾਂਦਾ ਤੇ ਉਹਦੇ ਨਾਲ ਉਹ ਜਿਹੜਾ ਹੈਗਾ ਉਹ ਰੇਪ ਕਰਦਾ ਹੈਗਾ। ਫਿਰ ਲੜਕੀ ਨੇ ਸ਼ਾਮ ਨੂੰ ਆ ਕੇ ਘਰ ਆਪਣੇ ਮਦਰ ਨੂੰ ਦੱਸਿਆ ਜਦੋਂ, ਫਿਰ ਮਦਰ ਸਾਡੇ ਕੋਲੋਂ ਇੱਥੇ ਲੈ ਕੇ ਆਏ, ਸਾਰੀ ਗੱਲ ਪੁੱਛੀ ਉਹਨਾਂ ਨੂੰ, ਜਿਨ੍ਹਾਂ ਨੇ ਦੱਸਿਆ ਕਿ ਮੇਰੇ ਨਾਲ ਰੇਪ ਹੋਇਆ। ਤੇ ਉਹਦੇ ਮੁਤਾਬਕ ਜਿਹੜਾ ਅਸੀਂ ਉਹ ਕੇਸ ਰਜਿਸਟਰ ਕਰਤਾ ਉਹਦੇ ਸਟੇਟਮੈਂਟ। ਪਹਿਲੇ ਵੀ ਇਹਨਾਂ ਦੀ ਫੋਨ ਫਾਨ ਤੇ ਕੋਈ ਗੱਲਬਾਤ ਹੁੰਦੀ ਸੀ। ਇਹਦੇ ਵਿੱਚ ਇੱਕ ਕੰਪਲੇਂਟ ਆਈ ਸੀਗੀ ਸਾਨੂੰ ਸਤਨਾਮ ਸਿੰਘ ਦੇ ਖਿਲਾਫ, ਜਿਸ ਦੀ ਉਮਰ 22 ਸਾਲ ਹੈਗੀ ਆ। ਉਸਨੇ ਜਿਹੜਾ ਹੈਗਾ ਉਹ ਬੇਟੀ ਦੇ ਨਾਲ ਜਿਹੜਾ ਹੈਗਾ ਰੇਪ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਉਹ ਮੁਕੱਦਮਾ ਦਰਜ ਕਰਕੇ ਤੇ ਉਹਦੀ ਅਰੈਸਟ ਪਾ ਕੇ ਤੇ ਉਹਨੂੰ ਅਸੀਂ ਜੇਲ੍ਹ ਵਿੱਚ ਜਿਹੜਾ ਹੈਗਾ ਉਹਨੂੰ ਭੇਜ ਦਿੱਤਾ ਹੈ। ਲੜਕੀ ਨਾਬਾਲਗ ਸੀ ਤੇ ਲੜਕਾ ਜਿਹੜਾ ਉਹ ਬਾਲਗ ਸੀ, ਜਿਹਦੀ ਏਜ 22 ਸਾਲ ਹੈ। ਇਹਦੇ ਵਿੱਚ ਬਸ ਇਹੀ ਉਹਨੂੰ ਲੜਕੀ ਨੂੰ ਲੈ ਜਾਂਦਾ ਤੇ ਉਹਦੇ ਨਾਲ ਉਹ ਜਿਹੜਾ ਹੈਗਾ ਉਹ ਰੇਪ ਕਰਦਾ ਹੈਗਾ। ਫਿਰ ਲੜਕੀ ਨੇ ਸ਼ਾਮ ਨੂੰ ਆ ਕੇ ਘਰ ਆਪਣੇ ਮਦਰ ਨੂੰ ਦੱਸਿਆ ਜਦੋਂ, ਫਿਰ ਮਦਰ ਸਾਡੇ ਕੋਲੋਂ ਇੱਥੇ ਲੈ ਕੇ ਆਏ, ਸਾਰੀ ਗੱਲ ਪੁੱਛੀ ਉਹਨਾਂ ਨੂੰ, ਜਿਨ੍ਹਾਂ ਨੇ ਦੱਸਿਆ ਕਿ ਮੇਰੇ ਨਾਲ ਰੇਪ ਹੋਇਆ। ਤੇ ਉਹਦੇ ਮੁਤਾਬਕ ਜਿਹੜਾ ਅਸੀਂ ਉਹ ਕੇਸ ਰਜਿਸਟਰ ਕਰਤਾ ਉਹਦੇ ਸਟੇਟਮੈਂਟ। ਪਹਿਲੇ ਵੀ ਇਹਨਾਂ ਦੀ ਫੋਨ ਫਾਨ ਤੇ ਕੋਈ ਗੱਲਬਾਤ ਹੁੰਦੀ ਸੀ।
ਇਹਦੇ ਵਿੱਚ ਇੱਕ ਕੰਪਲੇਂਟ ਆਈ ਸੀਗੀ ਸਾਨੂੰ ਸਤਨਾਮ ਸਿੰਘ ਦੇ ਖਿਲਾਫ, ਜਿਸ ਦੀ ਉਮਰ 22 ਸਾਲ ਹੈਗੀ ਆ। ਉਸਨੇ ਜਿਹੜਾ ਹੈਗਾ ਉਹ ਬੇਟੀ ਦੇ ਨਾਲ ਜਿਹੜਾ ਹੈਗਾ ਰੇਪ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਉਹ ਮੁਕੱਦਮਾ ਦਰਜ ਕਰਕੇ ਤੇ ਉਹਦੀ ਅਰੈਸਟ ਪਾ ਕੇ ਤੇ ਉਹਨੂੰ ਅਸੀਂ ਜੇਲ੍ਹ ਵਿੱਚ ਜਿਹੜਾ ਹੈਗਾ ਉਹਨੂੰ ਭੇਜ ਦਿੱਤਾ ਹੈਗਾ। ਲੜਕੀ ਨਾਬਾਲਗ ਸੀ ਤੇ ਲੜਕਾ ਜਿਹੜਾ ਉਹ ਬਾਲਗ ਸੀ, ਜਿਹਦੀ ਏਜ 22 ਸਾਲ ਹੈ। ਇਹਦੇ ਵਿੱਚ ਬਸ ਇਹੀ ਉਹਨੂੰ ਲੜਕੀ ਨੂੰ ਲੈ ਜਾਂਦਾ ਤੇ ਉਹਦੇ ਨਾਲ ਉਹ ਜਿਹੜਾ ਹੈਗਾ ਉਹ ਰੇਪ ਕਰਦਾ ਹੈਗਾ। ਫਿਰ ਲੜਕੀ ਨੇ ਸ਼ਾਮ ਨੂੰ ਆ ਕੇ ਘਰ ਆਪਣੇ ਮਦਰ ਨੂੰ ਦੱਸਿਆ ਜਦੋਂ, ਫਿਰ ਮਦਰ ਸਾਡੇ ਕੋਲੋਂ ਇੱਥੇ ਲੈ ਕੇ ਆਏ, ਸਾਰੀ ਗੱਲ ਪੁੱਛੀ ਉਹਨਾਂ ਨੂੰ, ਜਿਨ੍ਹਾਂ ਨੇ ਦੱਸਿਆ ਕਿ ਮੇਰੇ ਨਾਲ ਰੇਪ ਹੋਇਆ, ਤੇ ਉਹਦੇ ਮੁਤਾਬਕ ਜਿਹੜਾ ਅਸੀਂ ਉਹ ਕੇਸ ਰਜਿਸਟਰ ਕਰਤਾ ਉਹਦੇ ਸਟੇਟਮੈਂਟ। ਪਹਿਲੇ ਵੀ ਇਹਨਾਂ ਦੀ ਫੋਨ ਫਾਨ ਤੇ ਕੋਈ ਗੱਲਬਾਤ ਹੁੰਦੀ ਸੀ।